ਬਾਬੇ ਭਾਈ ਸੁਖਰਾਮ ਜੀ ਦੇ ਸਥਾਨ ਤੇ ਜਿਹੜੇ ਬੋਹੜ ਆ ਨਾ, ਆਹ ਬੋਹੜ ਬਹੁਤ ਪੁਰਾਣੇ ਬੋਹੜ ਆ। ਜਿਵੇਂ ਆਹ ਦੇ ਉਹ ਥੱਲੇ ਉਹਦੇ ਨੂੰ ਲੱਗੀ ਜਾਂਦੀਆਂ ਜੜ੍ਹਾਂ ਐਸ ਬੋਹੜ ਦੀਆਂ, ਆਹ ਸਾਰੇ ਦੀਆਂ ਆਹ ਜਿਹੜੀਆਂ ਲੱਗੀਆਂ, ਇਹਦੇ ਨਾਲ ਹੀ ਆਹ ਬੋਹੜ ਇੱਧਰਲਾ ਦੂਜਾ ਬਣਿਆ। ਬੋਹੜ ਇੱਕ ਸੀ, ਇੱਕ ਤੋਂ ਹੀ ਆਹ ਦੋ ਬਣੇ ਵੇ ਆ। ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਵੀ ਕਿੰਨੇ ਭਾਰੇ ਬੋਹੜ ਆ। ਵਾਹਿਗੁਰੂ। ਹਾਂ ਵੇਖ ਲੈ, ਕਿੰਨੇ ਜਾਨਵਰ ਉੱਤੇ ਬੋਲਦੇ ਆ। ਆਹ ਬਾਲਣ ਪਿਆ ਸਾਰਾ ਚਰਾਉਣ ਵਾਲਾ, ਸਾਰਾ ਬਾਲਣ ਪਿਆ ਚਰਾਉਣ ਵਾਲਾ। ਹਾਂ ਵੀ, ਆਹ ਸਾਰਾ ਚਰਾਉਣ ਵਾਲਾ ਆਨੰਦਪੁਰ ਵੇਲੇ ਚਰਾਵਾਂਗੇ, ਆਨੰਦਪੁਰ ਸਾਹਿਬ ਵੇਲੇ। ਉਦੋਂ ਫਿਰ ਹੁੰਦੀ ਆ ਲੋੜ ਪੂਰੀ। ਉਹ ਡੇਕਾਂ ਉਦੋਂ ਪੱਟੀਆਂ ਸੀਗੀਆਂ, ਫੇਰ ਹੋ ਗਈਆਂ, ਦੇਖ ਲੈ ਕਿੱਡੀਆਂ ਕਿੱਡੀਆਂ। ਆਹ ਡੇਕਾਂ ਸਾਰੀਆਂ ਪੱਟੀਆਂ ਸੀ, ਫੇਰ ਹੋ ਗਈਆਂ ਕਿੱਡੀਆਂ ਕਿੱਡੀਆਂ। ਆਹ ਸਾਰਾ ਬਾਲਣ ਹੀ ਪਿਆ। ਬਾਲਣ ਦਾ ਇੰਨਾ ਮੱਚਦਾ ਨਹੀਂ ਲੋਹ ਦਾ ਇੱਥੇ, ਜਿੰਨਾ ਆਪਣੇ ਕੋਲੇ ਪਿਆ ਹੈ। ਹਾਂ, ਇੰਨਾ ਨਹੀਂ ਮੱਚਦਾ ਇੱਥੇ। ਡੀਜ਼ਲ ਭੱਠੀਆਂ ਚੜ੍ਹਾ ਲੈਂਦੇ ਆ। ਕੜਾਹੇ ਥੱਲੇ ਤਾਂ ਜਿਵੇਂ ਦਾਲ ਬਣਾਉਣੀ ਆ, ਕੜਾਹਿਆਂ 'ਚ ਬਣੇ ਥੱਲੇ। ਹਾਂ, ਉਹ ਕੜਾਹੇ ਵਾਲੀ ਤਾਂ ਹੁਣ ਚੱਕੀ ਹੋਈ ਗਈ, ਨਾ ਦਾਲ ਬਣੇ ਨਾ ਕੁਛ ਹੋਰ। ਦੇਗੇ ਆ ਚਾ, ਦੇਗਿਆਂ 'ਚ ਬਣੂ। ਇਹ ਆ ਬੋਹੜ। ਵਾਹਿਗੁਰੂ ਸੱਚੇ ਪਾਤਸ਼ਾਹ। ਵੇਖ ਲਾ, ਜੁਗੋ ਜੁਗ ਬੁੱਢੇ ਚਲੇ ਗਏ ਤੇ ਬੋਹੜ ਉਵੇਂ ਦੀ ਉਵੇਂ ਖੜ੍ਹੇ ਆ।